ਦੋਸਤੋ, Megh Raj Ralla ਇੱਕ ਬਜ਼ੁਰਗ ਸ਼ਖਸੀਅਤ ਦੇ ਕੋਲੇ ਬੈਠਾ ਜ਼ੀਰਾ ਸ਼ਹਿਰ ਦੇ ਵਿੱਚ, ਜ਼ਿਲ੍ਹਾ ਫਿਰੋਜ਼ਪੁਰ ਦੇ ਅੰਦਰ। ਇਹਨਾਂ ਨਾਲ ਅਸੀਂ ਕੁਝ ਗੱਲਾਂ ਕਰਾਂਗੇ, ਜਵਾਬ ਇਹ ਆਪ ਦੇਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਗੁਰਮੇਜ ਸਿੰਘ।
ਗੁਰਮੇਜ ਸਿੰਘ।
ਹਾਂਜੀ।
ਪਿਤਾ ਜੀ ਦਾ ਨਾਂ?
ਬਹਾਲ ਸਿੰਘ।
ਸਰਦਾਰ ਬਹਾਲ ਸਿੰਘ।
ਹਾਂ।
ਦਾਦਾ ਜੀ ਦਾ ਨਾਂ?
ਮੇਰੇ ਖਿਆਲ ਕੀ ਨਾਂ ਦੱਸਿਆ ਸੀ?
ਦਿਆਲ ਸਿੰਘ ਦੱਸਿਆ ਸੀ।
ਦਿਆਲ ਸਿੰਘ।
ਦਿਆਲ ਸਿੰਘ ਸੀ। ਤੇ ਜਨਮ ਕਿੱਥੇ ਹੋਇਆ ਸੀ ਤੁਹਾਡਾ?
ਜਨਮ ਉੱਧਰ ਹੀ ਹੋਇਆ ਜੀ, ਪਾਕਿਸਤਾਨ 'ਚ ਹੀ।
ਪਾਕਿਸਤਾਨ 'ਚ? ਕਿੱਥੇ ਹੋਇਆ ਸੀਗਾ ਜੀ?
ਹਾਂ। ਬੁਗਰੀ, ਬੁਗਰੀ ਸੀ ਨਾ?
ਬੁਗਰੀ ਪਿੰਡ, ਕਸੂਰ ਦੇ ਨੇੜੇ।
ਹਾਂ। ਹਾਂਜੀ।
ਅੱਛਾ, ਪਿੰਡ ਯਾਦ ਨੇ ਆਲੇ ਦੁਆਲੇ ਕਿਹੜੇ ਕਿਹੜੇ ਸੀ ਹੋਰ?
ਨਹੀਂ, ਮੈਨੂੰ ਨਹੀਂ ਯਾਦ।
ਤੁਸੀਂ ਬਹੁਤ ਛੋਟੇ ਸੀ ਤੁਸੀਂ ਤਾਂ, ਹਨਾ?
ਹਾਂ।
ਮਾਂ ਦੀ ਬੁੱਕਲ 'ਚ ਸੀਗੇ ਹਲੇ।
ਹੂੰ।
ਸੁਣੀਆਂ ਤੁਸੀਂ ਤਾਂ ਗੱਲਾਂ।
ਹਾਂ।
ਅੱਛਾ, ਤੇ ਉਥੋਂ ਕੀ ਕੁਛ ਹੋਇਆ ਤੁਹਾਡੇ ਪਰਿਵਾਰ ਨਾਲ, ਕੀ ਵਾਪਰਿਆ ਸੀਗਾ ਉਦੋਂ, ਕੀ ਹੋਇਆ ਫਿਰ?
ਇਹ ਮਾਤਾ ਸਾਡੀ ਕਹਿੰਦੀ ਸੀ ਵੀ ਜਦੋਂ ਅਸੀਂ ਨਿਕਲੇ ਆ ਨਾ ਘਰੋਂ, ਤੁਹਾਡੇ ਗਲ 'ਚ ਕ- ਕੱਪੜਾ ਵੀ ਨਹੀਂ ਸੀ, ਨੰਗੇ ਚੁੱਕ ਕੇ ਲਿਆਂਦਾ ਸੀ।
ਹੂੰ। ਅੱਛਾ, ਕੱਪੜਾ ਵੀ ਨਹੀਂ ਪਾ ਸਕੇ ਜਦੋਂ ਭੱਜਣਾ ਪਿਆ।
ਹਾਂ। ਹੂੰ।
ਅੱਛਾ।
ਤੇ ਕਦੀ ਖੇਤਾਂ 'ਚ ਰਹੇ, ਕਦੀ ਕਿਤੇ ਰਹੇ।
ਅੱਛਾ।
ਤੇ ਇੱਧਰ ਪੱਟੀ ਬੰਨੇ ਆ ਗਏ।
ਖੇਤਾਂ ਦੇ ਵਿੱਚ ਲੁਕਣਾ ਪਿਆ ਉਹਨਾਂ ਦਿਨਾਂ 'ਚ।
ਹਾਂ, ਭੁੱਖੇ ਤੇ ਆਏ ਨੂੰ, ਭੁੱਖੇ ਤੇ ਆਇਆਂ ਨੂੰ।
ਮਤਲਬ ਹਾਂਜੀ, ਭੁੱਖੇ ਤੇ ਆਇਆਂ ਨੂੰ, ਅੰਤਾਂ ਦੀ ਗਰਮੀ ਸੀ ਉਦੋਂ, ਭਾਦੋਂ ਦਾ ਮਹੀਨਾ ਸੀ।
ਹਾਂ।
ਹਾਂਜੀ।
ਤੇ ਉਹ ਫਿਰ ਨਾ ਇੱਧਰ ਆਣ ਕੇ ਤੇ ਕਿਸੇ ਨੇ ਸਾਨੂੰ ਕੌਲੀ ਦਿੱਤੀ, ਕਿਸੇ ਨੇ ਗਲਾਸ ਦਿੱਤਾ
ਹੂੰ। ਅੱਛਾ।
ਪਾਣੀ ਪੀਣ ਨੂੰ।
ਅੱਛਾ।
ਉਹ ਕਿਤੇ ਜਦੋਂ ਇੱਧਰੋਂ ਬੱਸ ਜੀ ਆਈ, ਕਿਸੇ ਜਨਾਨੀ ਵੇਂਹਦੀ ਪਈ ਸੀ। ਵੇ
ਪਿੰਡ ਦੇ ਵਿੱਚ ਬਾਕੀ ਲੋਕਾਂ ਨਾਲ ਕੀ ਹੋਇਆ ਸੀਗਾ ਉੱਥੇ ਜਿਹੜੇ ਹੋਰ ਸੀ ਹਿੰਦੂ ਤੇ ਸਿੱਖ?
ਉਹ ਤਾਂ ਲੱਭਾ ਜਾਂਦੇ ਕੋਈ ਨਹੀਂ, ਸਾਰੇ ਮਾਰਤੇ ਆ।
ਸਾਰੇ ਮਾਰਤੇ?
ਹਾਂ, ਇੱਕੋ ਹੀ ਨਿਕਲਿਆ, ਉਹ ਹੀ ਬਦਮਾਸ਼ ਜਿਹੜਾ ਸੀ ਉਹ ਹੀ ਨਿਕਲਿਆ
ਅੱਛਾ, ਪੂਰਾ ਪਿੰਡ ਮਾਰਿਆ ਗਿਆ?
ਸਾਰਾ ਹੀ।
ਸਾਰੇ ਹਿੰਦੂ ਤੇ ਸਿੱਖ ਉੱਥੇ ਕਤਲ ਕਰਤੇ।
ਹਾਂ।
ਅੱਛਾ ਅੱਛਾ।
ਤੇ ਜਿਹੜੇ ਸਾਡੀਆਂ ਕੁੜੀਆਂ ਸੀ, ਮਤਲਬ ਉਹ ਬਚੀਆਂ।
ਹੂੰ। ਕੁੜੀਆਂ ਨਾਲ ਵੀ ਖਿੱਚ ਧੂਹ ਹੋਈ ਕਹਿੰਦੇ ਬਹੁਤ ਉਦੋਂ, ਹਨਾ?
ਹਾਂ। ਹੂੰ।
ਹਾਂ, ਕੋਈ ਇਹੋ ਜਿਹੀ ਗੱਲ ਯਾਦ ਆਉਂਦੀ ਹੈ ਵੀ ਕੋਈ ਸੁਣੀ ਹੋਵੇ ਤੁਸੀਂ ਵੀ ਕੋ ਕੁੜੀਆਂ ਨਾਲ ਕੋਈ ਮਾੜਾ ਕਰਮ ਹੋਇਆ ਹੋਵੇ?
ਤੇ ਉਹ ਉਹ ਤਾਂ ਨਹੀਂ ਯਾਦ ਹੈਗੀ।
ਅੱਛਾ।
ਇੱਧਰ ਆਣ ਕੇ ਜਿੱਥੇ ਪਿੰਡਾਂ 'ਚ ਰਹੇ ਆ ਨਾ, ਵੱਡੀ ਕੁੜੀ ਤਾਂ ਵਿਆਹੀ ਸੀ ਮਤਲੀ ਉੱਥੇ ਅਸੀਂ।
ਹੂੰ। ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਸੀ ਉਧਰ?
ਉੱਧਰ ਬਹਾਲ ਸਿੰਘ ਕਰਦਾ ਸੀ, ਇਹਦਾ ਮਿਸਤਰੀ ਸੀ।
ਅੱਛਾ।
ਮੇਜ਼ ਵੀ ਬਣਾ ਦਿੰਦਾ ਸੀ, ਖੂਹ ਵੀ ਬਣਾਉਂਦਾ ਸੀ, ਹੱਲ ਪੰਜਾਲੀ ਵੀ, ਬਰਛੀਆਂ ਵੀ।
ਅੱਛਾ, ਹਰ ਕਿਸਮ ਦਾ ਮਿਸਤਰੀ ਸੀ ਉਹ।
ਆਹ ਹਾਂ।
ਉਹ ਉਸਾਰੀ ਦਾ ਕੰਮ ਵੀ ਕਰ ਲੈਂਦਾ ਸੀ, ਜਿਹੜੀ ਮਕਾਨ ਬਣਾਉਣੇ, ਖੂਹ ਲਾਉਣੇ ਤੇ ਲੱਕੜ ਦਾ ਕੰਮ ਹੋ ਗਿਆ, ਸਾਰੇ ਕੰਮ ਕਰ ਲੈਂਦਾ ਸੀ।
ਹਾਂ। ਉਹ ਹਾਂ। ਹਾਂ।
ਵਧੀਆ ਸੋਹਣਾ ਗੁਜ਼ਾਰਾ ਸੀ ਫਿਰ ਤੁਹਾਡਾ ਉੱਥੇ।
ਹਾਂ, ਉੱਥੇ ਚੰਗਾ ਸੀ।
ਹੂੰ।
ਉਹ ਸੁਣਨ ਚ ਆਉਂਦੀ, ਆਪਾਂ ਤਾਂ ਵੇਖਿਆ ਨਹੀਂ।
ਹਾਂ, ਤੁਸੀਂ ਤਾਂ ਛੋਟੇ ਸੀ, ਚਲੋ।
ਹਾਂ।
ਠੀਕ ਹੈ। ਤੇ ਸਾਰਾ ਪਿੰਡ ਮਾਰਿਆ ਗਿਆ। ਤੁਹਾਡੇ ਕਹਿੰਦੇ ਦਾਦਾ ਜੀ ਵੀ ਉੱਥੇ ਹੀ ਉੱਥੇ ਮਾਰਤਾ ਸੀ ਉਹਨਾਂ ਨੂੰ?
ਖਤਮ ਹੋ ਗਏ ਸੀ। ਹਾਂ।
ਹੈਂਜੀ।
ਤੇ ਪਿਤਾ ਜੀ ਵੀ ਜ਼ਖਮੀ ਹੋ ਗਏ ਸੀਗੇ?
ਹਾਂ।
ਬਰਛਾ ਮਾਰਿਆ ਸੀ ਉਹਨਾਂ ਦੇ?
ਬਰਛਾ ਮਾਰਿਆ ਸੀ।
ਅੱਛਾ।
ਤੇ ਜਿਵੇਂ ਜਿਵੇਂ ਅਸੀਂ ਰਾਹ 'ਚ ਆਉਂਦੇ ਗਏ, ਕਿਸੇ ਨੇ ਕੌਲੀ ਦਿੱਤੀ, ਕਿਸੇ ਨੇ ਗਲਾਸ ਦਿੱਤਾ ਪਾਣੀ ਪੀਣ ਨੂੰ।
ਅੱਛਾ।
ਤੇ ਜਿੱਥੇ ਰਹੇ ਅਸੀਂ, ਸਾਡੀ ਭੂਆ ਸੀ ਇੱਧਰ ਕਿਤੇ,
ਅੱਛਾ।
ਉਹਨਾਂ ਥੋੜ੍ਹਾ ਬਹੁਤ ਦਿੱਤੀ, ਰੋਟੀ ਪਾਣੀ ਦਿੱਤਾ, ਦੋ ਦਿਨ ਰੱਖਿਆ।
ਅੱਛਾ।
ਉੱਥੋਂ ਫਿਰ
ਜਦੋਂ ਪਿੰਡੋਂ ਤੁਰੇ, ਰਸਤੇ ਦੇ ਵਿੱਚ ਭੁੱਖਣ ਭਾਣੇ ਤੁਰੇ ਆਏ? ਪੈਦਲ?
ਹਾਂ, ਪੈਦਲ ਹੀ।
ਰਾਹ 'ਚ ਲਾਸ਼ਾਂ ਬੜੀਆਂ ਸੀ ਕਹਿੰਦੇ।
ਹਾਂ।
ਹੂੰ।
ਤੇ ਲਾਸ਼ਾਂ ਤਾਂ ਐਂ ਸੀ ਪਈਆਂ ਉੱਤੇ, ਜਵਾਕ ਆਂਦੇ ਰੋਂਦੇ ਸੀ ਬੁੜੀਆਂ ਦੇ।
ਅੱਛਾ, ਮਰੀਆਂ ਪਈਆਂ ਦੇ?
ਹਾਂ।
ਓਹੋ।
ਤੇ ਆਪਣੀ ਮਿਲਟਰੀ ਨੇ ਮਾਰੇ ਸੀ ਉਹ ਜਵਾਕ।
ਅੱਛਾ।
ਵੀ ਬੁਰਾ ਹਾਲ ਇਹਨਾਂ ਦਾ।
ਅੱਛਾ, ਜਾਣੀ ਮਰੀਆਂ ਪਈਆਂ ਮਾਵਾਂ ਦੀਆਂ ਛਾਤੀਆਂ ਦੇ ਉੱਤੇ, ਉਹਨਾਂ ਦੇ ਢਿੱਡ ਦੇ ਉੱਤੇ ਪਏ ਬੱਚੇ ਰੋਂਦੇ।
ਹਿੱਕਾਂ। ਹਾਂ।
ਨਿੱਕੇ ਨਿੱਕੇ, ਕੀ ਦ੍ਰਿਸ਼ ਬਣਿਆ ਹੋਊਗਾ ਉਹ, ਚਾਰੇ ਪਾਸੇ ਚੀਕਾਂ, ਰੌਲਾ।
ਬਿਲਕੁਲ।
ਹੈਂ ਜੀ, ਕਿੱਡਾ ਮਾੜਾ ਵੇਲਾ ਸੀ ਉਹ।
ਹਾਂ।
ਹੂੰ। ਇਹਨਾਂ ਇਹਨਾਂ ਹਾਲਾਤਾਂ 'ਚ ਤੁਸੀਂ ਉੱਥੋਂ ਨਿਕਲੇ ਫਿਰ?
ਇਹਦੇ ਹਾਂ, ਇੱਥੇ ਜਦੋਂ ਜੀਰੇ 'ਚ ਆਏ, ਦਰਿਆ ਪੈਂਦਾ ਸੀ ਆਂਦੇ ਤੇ ਬੇੜੀ ਪੈਂਦੀ ਸੀ।
ਅੱਛਾ।
ਜਿਹਦੇ ਕੋਲ ਚਾਰ ਪੈਸੇ ਹੁੰਦੇ ਸੀ ਨਾ ਆਪਣੇ, ਉਹਨੂੰ ਬੇੜੀ ਵਾਲੇ ਲੰਘਾਉਂਦੇ ਨਹੀਂ ਸੀ।
ਹੂੰ। ਹੂੰ।
ਆ ਤੇਰੀ ਵਾਰੀ ਨਹੀਂ ਜੇ ਆਈ।
ਹੂੰ।
ਤੇ ਜਦੋਂ ਦੂਜੇ ਲੰਘਾ ਦੇਣੇ, ਜਦੋਂ ਉਹਦੀ ਵਾਰੀ ਆਉਣੀ, ਉਹਨੂੰ ਮਾਰ ਕੇ ਚੱਪੂ ਜਾਂ ਤੇ ਦਰਿਆ 'ਚ ਸੁੱਟ ਦੇਣਾ, ਪੈਸੇ ਖੋਹ ਲੈਣੇ।
ਹੂੰ। ਅੱਛਾ, ਇਹ ਵੀ ਕੰਮ ਹੋਇਆ।
ਹਾਂ।
ਬੇੜੀਆਂ ਵਾਲੇ ਦਰਿਆ ਪਾਰ ਕਰਾਉਣ ਦੇ ਬਹਾਨੇ ਲੁੱਟ ਲੈਂਦੇ ਸੀ।
ਹਾਂ, ਲੁੱਟ ਲੈਂਦੇ।
ਚਾਰੇ ਪਾਸੇ ਜਾਣੀ ਗਿਰਾਵਟ ਹੀ ਗਿਰਾਵਟ, ਮਾੜੇ ਹੀ ਘਟਨਾਵਾਂ ਸਾਰੀਆਂ।
ਤੇ ਜਦੋਂ ਕੋਈ ਪਾਰ ਜਿਹਦੇ ਕੋਲ ਹਥਿਆਰ ਹਥੂਰ ਹੁੰਦਾ ਸੀ, ਉਹ ਲਾ ਦੋ ਤਿੰਨ ਪਿੰਡ ਤੇ ਜੰਗਲ ਹੁੰਦਾ ਸੀ, ਇਹ ਅੱਗੋਂ ਇਹ ਲੁੱਟ ਲੈਂਦੇ ਸੀ ਬੰਦਾ ਮਾਰ।
ਹੂੰ। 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 ਅੱਛਾ, ਇੱਧਰਲੇ ਇੱਧਰਲੇ ਲੋਕ ਵੀ ਲੁੱਟਦੇ ਸੀ ਫਿਰ?
ਹਾਂ, ਇੱਧਰਲੇ ਵੀ ਲੁੱਟਦੇ ਸੀ।
ਅੱਛਾ।
ਆਏ ਪਾਕਿਸਤਾਨ 'ਚ ਹੀ ਇਹ ਵੀ।
ਚਾਰੇ ਉਹ ਪਾਕਿਸਤਾਨ ਤੋਂ ਜਿਹੜੇ ਆਏ ਸੀ, ਵਿਚਾਰਿਆਂ ਕੋਲੇ ਰਹਿ ਕੁਛ ਨਹੀਂ ਸੀ ਗਿਆ।
ਹਾਂ।
ਉਹਨਾਂ ਨੇ ਫਿਰ ਇੱਕ ਦੂਜੇ ਨੂੰ ਵੀ ਲੁੱਟਿਆ, ਚੋਰੀਆਂ ਵੀ ਕੀਤੀਆਂ, ਕਿ ਉਹ ਕੋਲ ਹੀ ਕੁਛ ਨਹੀਂ ਸੀ ਰਹਿ ਗਿਆ।
ਹਾਂ। ਹਾਂ, ਤੇ ਇੱਕ ਬੰਦਾ ਉਹਨਾਂ ਦੀ ਗੱਲ ਸੁਣਾਉਂਦਾ, ਉਹ ਆਂਦਾ ਇੱਕ ਬੰਦਾ ਮਾਰਿਆ, ਉਹਦੇ ਕੋਲ ਲੀੜੇ ਲੀੜੇ ਸੀ, ਪੈਸਾ ਕੋਈ ਨਹੀਂ ਸੀ।
ਹੂੰ। ਅੱਛਾ।
ਫੇਰ ਕਹਿੰਦੇ ਅਸੀਂ ਸਹੁੰ ਚੁੱਕੀ ਇੱਥੋਂ ਪਿੰਡ ਵਾਲੇ ਵੀ ਪਹਿਲੋਂ ਤਲਾਸ਼ੀ ਕਰੋ, ਫੇਰ ਮਾਰੋ।
ਹੂੰ। ਅੱਛਾ, ਅਬੇ ਉਹਦੇ ਕੋਲੋਂ ਨਿਕਲਦਾ ਤਾਂ ਕੁਛ ਵੀ ਨਹੀਂ, ਬੰਦੇ ਮਾਰੀ ਜਾਂਦੇ ਐਵੇਂ।
ਹਾਂ, ਇਹੋ ਜਿਹੀ ਹਾਲਤ ਸੀ।
ਹੂੰ।
ਇੱਥੇ ਆਣ ਕੇ ਫਿਰ ਨਾ ਥੋੜ੍ਹਾ ਜਿਹਾ ਹੀ ਮੈਂ ਜੋ ਮਾੜੀ ਮੋਟੀ ਸੁਰਤ ਆਈ, ਇਹਨਾਂ ਘਰਦਿਆਂ ਨੇ ਡੰਗਰ ਡੁੰਗਰ ਲੈ ਤੇ ਆ ਲੋਕਾਂ ਦੇ ਚਰਾਈ ਦੇ ਚਾਰਦੇ ਰਹੇ ਕਿਸੇ ਨੇ।
ਓਹੋ। ਹੂੰ। ਇੱਧਰ ਆ ਕੇ ਤੁਸੀਂ ਕੀ ਕੰਮ ਸ਼ੁਰੂ ਕੀਤਾ ਫਿਰ?
ਇਹ ਆ ਡੰਗਰ ਡੁੰਗਰ ਲੋਕਾਂ ਦੇ ਚਾਰਦੇ ਰਹੇ ਪੈਲੀਆਂ ਪੂਲੀਆਂ 'ਚ ਤੇ ਮਾਲ ਮੂਲ ਕਿਸੇ ਨੇ ਮਹੀਨੇ ਦੇ ਦਸ ਰੁਪਈਏ ਦੇਣੇ, ਚਾਰ ਪੰਜ ਡੰਗਰ ਹੋਣੇ ਤੇ ਪੈਰੋਂ ਨੰਗੇ ਹੀ ਰਹੇ ਤੇ ਬਲੈਨ ਬਲੂਨ ਪਾ ਲੈਣੀ ਗਲ 'ਚ ਬਸ।
ਅੱਛਾ। ਹੂੰ। ਹੂੰ। ਅੱਛਾ। ਅੱਛਾ।
ਤੇ ਫਿਰ ਇੱਥੇ ਭੰਬਿਆਂ ਦੇ ਮੈਂ ਲੱਗਾ ਰਿਹਾ।
ਅੱਛਾ।
ਇਹਨਾਂ ਤੀਹ ਰੁਪਈਏ ਸਾਰਾ ਮਹੀਨੇ ਦੇ ਦੇਣੇ ਆ।
ਅੱਛਾ।
ਹਾਂ।
ਅੱਛਾ, ਇਹ ਵੀ ਉਧਰੋਂ ਆਏ ਸੀਗੇ?
ਹਾਂ।
ਹਾਂ।
ਅਤੇ ਇਹਨਾਂ ਦੇ ਤਿੰਨ ਚਾਰ ਸਾਲ ਸਾਰੇ।
ਅੱਛਾ, ਤੀਹ ਰੁਪਏ ਮਹੀਨੇ ਤੇ।
ਹਾਂ।
ਹੂੰ।
ਫਿਰ ਇਹ ਛੱਡ ਕੇ ਫਿਰ ਵੱਡਿਆਂ ਦੇ ਰਿਹਾ ਮੈਂ।
ਹੂੰ।
ਵੱਡਿਆਂ ਦੇ ਉਹਨਾਂ ਅੱਠ ਆਨੇ ਵਧਾਏ ਤੀਹਾਂ 'ਚੋਂ।
ਅੱਛਾ। ਅੱਛਾ।
ਉਹਨਾਂ ਦੇ ਲਾਏ ਦੋ ਤਿੰਨ ਸਾਲ।
ਅੱਛਾ, ਡੰਗਰ ਚਾਰਨ ਤੇ ਹੀ?
ਹਾਂ।
ਅੱਛਾ।
ਫਿਰ ਉਹ ਛੱਡੇ, ਫਿਰ ਹੌਲੀ ਹੌਲੀ ਆਪਦਾ ਕੰਮ ਕਣਕ ਕੁਣਕ 'ਚ ਲੋਕਾਂ ਦੀ ਕੱਟਣ ਚਲੇ ਜਾਂਦੇ ਇਹਨਾਂ ਭਰਾਵਾਂ ਨਾਲ।
ਹੂੰ।
ਅਤੇ ਉਹ ਛੱਡੇ ਹੌਲੀ ਹੌਲੀ, ਫਿਰ ਦਿਹਾੜੀਆਂ ਦੇ ਕਿਸੇ ਨੇ ਸਵਾ ਰੁਪਈਆ ਦੇਣਾ, ਮਿਹਨਤ ਕਰਦੇ ਰਹੇ।
ਸਵਾ ਰੁਪਇਆ ਦਿਹਾੜੀ ਦਾ?
ਹਾਂ।
ਅੱਛਾ।
ਉਹ ਕਰਦੇ ਕੁਰਦੇ ਰਹੇ। ਮਾਂ ਸਾਡੀ ਭਾਂਡੇ ਮਾਂਜ ਕੇ ਗੁਜ਼ਾਰਾ ਕੀਤਾ।
ਅੱਛਾ, ਮਾਂ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜਦੀ ਹੋਊ।
ਹਾਂ, ਸਾਨੂੰ ਰੋਟੀ ਪੈਦਾ ਕੀਤੀ ਉਹਨੇ।
ਅੱਛਾ, ਰੋਟੀ ਪਾਣੀ ਲੈ ਆਉਂਦੀ।
ਹਾਂ।
ਅੱਛਾ ਅੱਛਾ।
ਇੱਥੇ ਸੁੱਤੇ ਪਏ ਸੀ, ਖੇਸ ਸਾਡੇ ਕੋਲ ਸੀ ਇੱਕ ਉੱਤੇ, ਤਿੰਨੇ ਭਰਾ, ਉਹ ਵੀ ਸਾਡੇ ਤੋਂ ਲਾਹ ਕੇ ਲੈ ਗਿਆ ਰਾਤ ਨੂੰ।
ਹਾਂਜੀ।
ਉੱਤੋਂ ਲੀੜਾ ਵੀ ਲਾਹ ਕੇ ਲੈ ਗਿਆ ਸਾਡੇ ਤੋਂ।
ਅੱਛਾ।
ਇੱਥੇ ਬਾਹਰ ਪਏ ਸੀ ਇੱਕ ਮੰਜੀ 'ਤੇ ਹੀ, ਤੇ ਖੇਸ ਸੀ ਉੱਤੇ, ਉਹ ਵੀ ਲਾਹ ਕੇ ਲੈ ਗਿਆ ਰਾਤ ਨੂੰ।
ਅੱਛਾ। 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 ਅੱਛਾ।
ਇਹੋ ਜਿਹੇ ਹਾਲ ਸੀ ਉਦੋਂ ਲੋਕਾਂ ਦੇ।
ਮਾੜੇ ਹਾਲਾਂ 'ਚ ਜ਼ਿੰਦਗੀ ਕੱਟੀ।
ਹਾਂ।
ਅੱਛਾ ਅੱਛਾ।
ਅਤੇ ਫਿਰ ਮੈਂ ਹੌਲੀ ਹੌਲੀ ਦੂਸਰਾ ਮੇਰਾ ਦਿਹਾੜੀਆਂ ਦਿਹੂੜੀਆਂ ਕਰਦੇ ਰਹੇ।
ਹੂੰ।
ਫਿਰ ਆ ਜੋਗਿੰਦਰ ਸਿੰਘ ਮਾਸਟਰ ਮਿਲ ਗਿਆ ਅਤੇ ਇਹ ਆਂਦੇ ਵੀ ਤੂੰ ਅੱਡੇ 'ਚ ਸੇਵਾ ਕਰਿਆ ਕਰ ਭਾਂਡੇ ਅਤੇ ਪਾਣੀ ਪੂਣੀ ਪਿਆ।
ਹੂੰ। ਹੋਰ ਕੀ ਕੀ ਕੰਮ ਕਰਨੇ ਪਏ ਤੁਹਾਨੂੰ ਫਿਰ ਇੱਧਰ?
ਹਾਂ, ਫਿਰ ਹਾਂ,
ਦਿਹਾੜੀਆਂ ਵੀ ਕੀਤੀਆਂ ਸਵਾ ਰੁਪਏ ਤੇ।
ਫਿਰ ਆਣ ਕੇ ਇੱਥੇ ਲੱਗਾ ਰਿਹਾ ਮੈਂ ਇਹਨਾਂ ਦੇ, ਦੂਸਰਾ ਮੇਰਾ ਸੇਵਾ ਸੁਵਾ ਕਰਦੇ ਰਹੇ ਅੱਡੇ 'ਚ, ਥੋੜ੍ਹੇ ਬਹੁਤੇ ਪੈਸੇ ਦੇ ਦਿੰਦੇ ਸੀ ਮੈਨੂੰ ਅਤੇ ਇਹ ਨਾਲ ਲਈ ਫਿਰਦੇ ਰਹੇ।
ਹੂੰ। ਹੂੰ।
ਅਜੇ ਹਾਂ, ਰਕਸ਼ਾ ਵੀ ਚਲਾਉਂਦੇ ਰਹੇ।
ਤੁਸੀਂ ਰਿਕਸ਼ਾ ਵੀ ਚਲਾਉਂਦੇ ਰਹੇ ਹੋ? ਰਿਕਸ਼ਾ, ਉਹਦੇ 'ਚੋਂ ਕਿੰਨੇ ਕੁ ਪੈਸੇ ਬਣ ਜਾਂਦੇ ਸੀ ਫਿਰ?
ਹਾਂ। ਉਹਦੇ 'ਚ ਬਣ ਜਾਂਦੇ ਸੀ, ਮੱਝ ਵੀ ਰੱਖੀ ਸੀ ਮੇਰੀ, ਉਹਦੇ 'ਚੋਂ ਤੀਹ ਕੁ ਰੁਪਈਏ ਬਣ ਜਾਂਦੇ ਸੀ।
ਹੂੰ।
ਕੁਛ ਪੱਠੇ ਲੈ ਆਈਦੇ, ਮੱਝ ਨੂੰ ਪਾਈਦੇ ਸੀ ਲਿਆ ਕੇ, ਅੱਧੀ ਕਿੱਲੇ ਵਾਲੀ ਲਾ ਕੇ ਅਤੇ ਬਾਹਰੋਂ ਵੱਟਾਂ ਬੰਨੇ ਤੋਂ ਘਾਹ ਲਿਆ ਕੇ ਮੱਝ ਨੂੰ ਚਾਰਨਾ ਅਤੇ ਉਹ ਫਿਰ ਦੂਸਰਾ ਮੈਂ ਦੁੱਧ ਦੱਧ ਵੇਚ ਕੇ ਗੁਜ਼ਾਰਾ ਕਰਦੇ ਰਹੇ।
ਹੂੰ। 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 ਯਾਨੀ ਇਸ ਇਸ ਉਮਰ 'ਚ ਵੀ ਤੁਸੀਂ ਰਿਕਸ਼ਾ ਚਲਾਉਂਦੇ ਰਹੇ ਹੋ, ਹਨਾ?
ਹਾਂ, ਅਜੇ ਵੀ ਮੈਂ ਤੇ ਜਾਂਦਾ ਆ, ਲੱਤ ਮੇਰੀ ਆਹ ਕੰਮ ਕਰਦੀ ਆ, ਨਹੀਂ ਕਰਦੀ। ਇਹ ਇਹ ਮੈਂ ਹਾਂ ਹਾਂ, ਗੇੜੇ ਗੂੜੇ ਕੱਢ ਆਈਦਾ ਵੀ ਆਹ ਚੱਲ ਪਵੇ ਲੱਤ।
ਅੱਛਾ, ਇੱਕ ਲੱਤ ਕੰਮ ਕਰਦੀ ਹੈ, ਫਿਰ ਵੀ ਰਿਕਸ਼ਾ ਚਲਾਉਂਦੇ ਹੋ? ਅੱਛਾ।
ਹੁਣ ਜੇ ਅੱਡੇ 'ਤੇ ਜਾਣਾ, ਉਹਨਾਂ ਪਾਣੀ ਪੂਣੀ ਉਹਨਾਂ ਆਵਾਜ਼ ਮਾਰੀ ਜੇ ਆਪਾਂ ਅੱਜ ਬੰਦਾ ਹੈ ਨਹੀਂ ਗਾ ਤੇ ਚੱਲ ਸਾਡੇ ਨਾਲ ਆ ਜਾ।
ਕੀ ਨਾਂ ਕੀ ਦੱਸਿਆ ਤੁਸੀਂ ਆਪਦਾ?
ਗੁਰਮੀਤ ਸਿੰਘ।
ਗੁਰਮੇਜ ਸਿੰਘ ਹੈ, ਬਜ਼ੁਰਗ ਹੈ, ਬਜ਼ੁਰਗ ਅਵਸਥਾ ਦੇ ਵਿੱਚ ਹੈ। ਪਾਕਿਸਤਾਨ ਦੀ ਧਰਤੀ ਤੇ ਇਹਨਾਂ ਦਾ ਜਨਮ ਹੋਇਆ। ਮਾਂ ਬੁੱਕਲ ਦੇ ਵਿੱਚ ਲੈ ਕੇ ਬਚਦੀ ਬਚਾਉਂਦੀ, ਬਾਪ ਦੇ ਬਰਛੀ ਵੱਜ ਗਈ ਸੀ, ਦਾਦਾ ਉਧਰ ਕਤਲ ਹੋ ਗਿਆ। ਚੰਗੇ ਭਲੇ ਮਿਸਤਰੀ ਸੀ, ਵਧੀਆ ਕਾਰੋਬਾਰ ਸੀਗਾ, ਸੌਖੀ ਰੋਟੀ ਖਾਂਦੇ ਸੀ। ਸੰਤਾਲੀ ਦੇ ਉਜਾੜੇ ਨੇ ਇਸ ਪਰਿਵਾਰ ਨੂੰ ਉਜਾੜ ਕੇ ਕਸੂਰ ਤੋਂ ਬੁਗਰੀ ਪਿੰਡ ਤੋਂ ਲਿਆ ਕੇ ਥਾਂ ਥਾਂ ਭਟਕਦੇ, ਕਦੇ ਉੱਥੇ ਬੈਠੇ, ਕਦੇ ਉੱਥੇ ਬੈਠੇ, ਪੰਜਾਹ ਪੰਜਾਹ ਪੈਸਿਆਂ ਤੇ ਵੀ ਕੰਮ ਕੀਤਾ, ਨੰਗੇ ਪੈਰੀਂ ਰਹੇ, ਇਕੱਲੇ ਕੱਛੇ ਤੇ ਬਨੈਣ ਦੇ ਵਿੱਚ ਡੰਗਰ ਚਾਰੇ, ਮਾੜੀਆਂ ਹਾਲਤਾਂ ਦੇ ਵਿੱਚ ਜ਼ਿੰਦਗੀ ਗੁਜ਼ਾਰੀ ਹੈ। ਅੱਜ ਵੀ ਜਿਹੜੇ ਇਹਨਾਂ ਦੇ ਘਰ ਦੇ ਵਿੱਚ ਮੈਂ ਜੋ ਵੇਖ ਰਿਹਾ, ਬਹੁਤ ਮਾੜੀ ਹਾਲਤ ਹੈ।
ਕਸਟੋਡੀਅਨ ਦੀ ਜਗ੍ਹਾ ਦੇ ਵਿੱਚ ਬੈਠੇ ਹੋਏ ਨੇ, ਆਪਣਾ ਘਰ ਵੀ ਹੈ ਨਹੀਂਗਾ ਜਿਹਨੂੰ ਕਿਹਾ ਜਾ ਸਕਦਾ ਹੋਵੇ, ਉਹਦੇ 'ਚ ਇਹ ਬੈਠੇ ਹੋਏ ਨੇਗੇ। ਤਿੰਨ ਭਰਾ ਹੈ, ਤਿੰਨਾਂ ਦੀ ਮਾੜੀ ਹਾਲਤ ਹੈ। ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਬਜ਼ੁਰਗਾਂ ਨੂੰ ਚਲੋ ਜਿਹੜਾ ਹੈਗਾ ਕੋਈ ਖਾਸ ਸਰਵੇਖਣ ਕਰਾ ਕੇ, ਜਿਹੜੇ ਪਰਿਵਾਰ ਉਜੜ ਕੇ ਆਏ ਨੇ, ਮੁੜ ਕੇ ਉਹਨਾਂ ਦੇ ਪੈਰ ਨਹੀਂ ਲੱਗੇ, ਹੁਣ ਬਜ਼ੁਰਗ ਅਵਸਥਾ ਹੰਢਾ ਰਹੇ ਨੇ, ਬਿਮਾਰੀਆਂ। ਅਧਰੰਗ ਤਾਂ ਨਹੀਂ ਕਿਤੇ ਤੁਹਾਨੂੰ ਹੋਇਆ? ਇਹ ਲੱਤ ਨੂੰ ਕੀ ਹੋਇਆ?
ਇਹ ਇਹ ਅਧਰੰਗ ਹੀ ਹੋਇਆ ਸੀ।
ਅਧਰੰਗ ਹੀ ਹੋਇਆ ਸੀ, ਦੌਰਾ ਪਿਆ ਸੀਗਾ?
ਆਹ ਪਾਸਾ ਹਾਂ।
ਤਾਂ ਮਤਲਬ ਇਹੋ ਜਿਹੀ ਹਾਲਤ 'ਚ ਵੀ ਇਹਨਾਂ ਨੂੰ ਰਿਕਸ਼ਾ ਚਲਾਉਣਾ ਪੈ ਰਿਹਾ ਵੀ ਚਲੋ ਨਾਲੇ ਤਾਂ ਮੇਰੀ ਲੱਤ ਚੱਲ ਪਊ, ਇਹਨੂੰ ਲਾਲਚ ਇਹ ਹੈ ਤੇ ਥੋੜ੍ਹਾ ਬਹੁਤਾ ਵਿਚਾਰਾ ਕੰਮ ਕਰਦਾ ਹੈ। ਇਹੋ ਜਿਹੀਆਂ ਹਾਲਤਾਂ ਦੇ ਵਿੱਚ ਸਰਕਾਰਾਂ ਨੂੰ ਚਾਹੀਦਾ ਕਿ ਇਹੋ ਜਿਹੇ ਬਜ਼ੁਰਗਾਂ ਦਾ ਖਾਸ ਸਰਵੇਖਣ ਕਰਾਉਣ, ਇਹੋ ਜਿਹੇ ਘਰਾਂ ਦਾ ਜਿਨ੍ਹਾਂ ਕੋਲੇ ਸੰਤਾਲੀ ਦੇ ਉਜਾੜੇ ਤੋਂ ਬਾਅਦ ਆਪਣਾ ਘਰ ਵੀ ਨਹੀਂ ਇਹ ਬਣਾ ਸਕੇ ਹੈਗੇ ਤੇ ਥੋੜ੍ਹੇ ਥੋੜ੍ਹੇ ਪੈਸਿਆਂ 'ਤੇ ਇੱਕ ਰੋਟੀ ਦੀ ਖਾਤਰ ਕੰਮ ਕਰਦੇ ਰਹੇ ਵੀ ਚਲੋ ਸ਼ਾਮ ਨੂੰ ਰੋਟੀ ਮਿਲ ਜੂ ਕਿਤੋਂ ਖਾਣ ਨੂੰ ਦੋ ਡੰਗ ਦੀ, ਉਹ ਦੋ ਡੰਗ ਦੀ ਰੋਟੀ 'ਤੇ ਹੀ ਕੰਮ ਕਰਦੇ ਰਹੇ। ਤਾਂ ਇਹੋ ਜਿਹੀਆਂ ਹਾਲਤਾਂ ਦੇ ਵਿੱਚ ਇਹ ਆਪਣੀ ਆਖਰੀ ਜ਼ਿੰਦਗੀ, ਜਿਹੜੇ ਅੱਜ ਜ਼ਿੰਦਗੀ ਦਾ ਆਖਰੀ ਦੌਰ ਹੈ, ਉਹ ਜਿਉਂ ਰਹੇ ਨੇ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਇਹੋ ਜਿਹੇ ਬਜ਼ੁਰਗਾਂ ਦਾ ਸਰਵੇਖਣ ਕਰਾ ਕੇ ਇਹਨਾਂ ਨੂੰ ਕੋਈ ਖਾਸ ਕਿਸਮ ਦੀ ਰਿਆਇਤ ਦੇ ਕੇ ਇਹਨਾਂ ਨੂੰ, ਤਾਂ ਜੋ ਇਹਨਾਂ ਦਾ ਮਰਨਾ ਤਾਂ ਸਫਲ ਹੋ ਜਾਏ, ਜਿਉਣਾ ਤਾਂ ਇਹਨਾਂ ਦਾ ਸਫਲ ਨਹੀਂ ਹੋ ਸਕਿਆ ਹੈਗਾ। ਬਚਪਨ ਦੇ ਵਿੱਚ ਹੀ ਉਜੜਨਾ ਪੈ ਗਿਆ ਆਪਣੇ ਘਰਾਂ ਦੇ ਵਿੱਚੋਂ, ਥਾਂ ਥਾਂ ਭਟਕਦੇ, ਗੇੜੇ ਕੱਢਦੇ ਕਢਾਉਂਦੇ ਇੱਧਰ ਉੱਧਰ ਜ਼ਿੰਦਗੀ ਗੁਜ਼ਾਰ ਲਈ ਇਹਨਾਂ ਨੇ। ਐਵੇਂ ਮੈਂ ਕਹੂੰਗਾ ਜਾਨਵਰਾਂ ਵਾਲੀ ਜ਼ਿੰਦਗੀ ਜਿਉਈ ਆ। ਜਾਨਵਰ ਵੀ ਰੱਜ ਕੇ ਖਾਂਦੇ ਨੇਗੇ, ਜਾਨਵਰ ਵੀ ਧੁੱਪੇ ਛਾਵੇਂ ਹੋ ਜਾਂਦੇ ਨੇ। ਇਹਨਾਂ ਕੋਲੇ ਤਾਂ ਆਹ ਜਿਹੜੀਆਂ ਖੁੱਡੀਆਂ, ਮੈਂ ਕਹੂੰ ਇਹ ਵੀ ਕਸਟੋਡੀਅਨ ਦੀ ਜਗ੍ਹਾ ਦੇ ਉੱਤੇ ਬੈਠੇ ਹੋਏ ਨੇਗੇ, ਇਹਨਾਂ ਹਾਲਤਾਂ 'ਚ ਜਿਉਂ ਰਹੇ ਨੇਗੇ। ਤਾਂ ਤੁਸੀਂ ਸਾਡੇ ਨਾਲ ਗੱਲਾਂ ਕੀਤੀਆਂ ਜੀ, ਬੇਨਤੀ ਕਰਦੇ ਹਾਂ ਅਸੀਂ ਸਰਕਾਰ ਨੂੰ ਕਿ ਇਹਨਾਂ ਦੀ ਕੋਈ ਮਦਦ ਕਰਨ ਕਿਸੇ ਰੂਪ ਦੇ ਵਿੱਚ, ਪਰਿਵਾਰਾਂ ਦੀ ਸਾਰ ਲੈਣ। ਇਹ ਸਰਕਾਰਾਂ ਦਾ ਹੀ ਫਰਜ਼ ਬਣਦਾ ਹੁੰਦਾ ਹੈ। ਉਜਾੜੇ ਹੋਏ ਲੋਕ ਨੇ, ਉਜੜੇ ਹੋਏ ਲੋਕ ਨੇ ਇਹ, ਅੱਜ ਤੱਕ ਇਹਨਾਂ ਦੇ ਪੈਰ ਨਹੀਂ ਲੱਗੇ ਹੈਗੇ। ਇਸ ਹਾਲਤ ਦੇ ਵਿੱਚ ਵੀ ਕਿ ਪਾਕਿਸਤਾਨ ਦੀ ਧਰਤੀ 'ਤੇ ਜੰਮਿਆ ਹੋਇਆ ਇਹ ਬਜ਼ੁਰਗ ਜਦੋਂ ਉਦੋਂ ਬੱਚਾ ਸੀ, ਇੱਕ ਲੱਤ ਕੰਮ ਨਹੀਂ ਕਰਦੀ ਪੂਰੀ, ਫੇਰ ਵੀ ਰਿਕਸ਼ਾ ਚਲਾਉਂਦਾ ਹੈ। ਤੇ ਮਤਲਬ ਇਹ ਤਰਸਯੋਗ ਹਾਲਤ ਹੈ ਇਹਨਾਂ ਲੋਕਾਂ ਦੀ ਤੇ ਸਰਕਾਰਾਂ ਨੂੰ ਚਾਹੀਦਾ ਇਹਨਾਂ ਦੀ ਕੋਈ ਮਦਦ ਕਰਨ। ਤਾਂ ਬਜ਼ੁਰਗੋ, ਤੁਸੀਂ ਗੱਲਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।